ਸਾਡਾ ਪੁੱਤ ਮਰ ਗਿਆ, 32 ਸਾਲ ਧੱਕੇ ਖਾਣੇ ਬੜੇ ਔਖੇ ਆ। ਇਹਨਾਂ ਪੁਲਿਸ ਵਾਲਿਆਂ ਨੂੰ ਨੱਥ ਪਾ ਕੇ ਰੱਖਣ, ਥੋੜ੍ਹੀ ਜਿਹੀ ਖਿੱਚ ਕੇ ਰੱਖਣ। ਗੁਰਨਾਮ ਸਿੰਘ ਪਾਲੀ ਮੇਰਾ ਛੋਟਾ ਭਰਾ ਸੀਗਾ, 3 ਸਾਲ ਮੇਰੇ ਨਾਲੋਂ ਛੋਟਾ ਸੀਗਾ। ਤੇ ਇਹਨੂੰ 21/11/92 ਨੂੰ ਘਰੋਂ ਫੜ ਕੇ ਲੈ ਗਏ ਸੀਗੇ ਤੇ 30 ਤਰੀਕ ਨੇ ਦਾ ਮੁਕਾਬਲਾ ਬਣਾਤਾ ਵਾ। ਪਹਿਲੀ ਦਿਨ ਅਖਬਾਰ ਚ ਆਇਆ ਵਾ।
ਜਿਨ੍ਹਾਂ ਦਾ ਮੁਕਾਬਲਾ ਕੀਤਾ ਹੈ?
ਇਹ ਦੋ ਜਣਿਆਂ ਦਾ ਬਣਾਇਆ।
ਕਿਹੜੇ ਸੰਨ ਦਾ ਵਾਕਿਆ ਹੈ?
92 ਦਾ।
ਕਿਹੜਾ ਇਲਾਕਾ ਕਿਹੜਾ ਹੈ? ਤੇ ਹੁਣ ਜਿਹੜਾ ਸੀਬੀਆਈ ਵਾਲੇ ਦਾ ਹੁਣ ਜਿਹੜਾ ਤੁਹਾਨੂੰ ਇਨਸਾਫ ਦਿੱਤਾ ਗਿਆ, ਖੁਸ਼ ਹੋ ਤੁਸੀਂ?
ਹਾਂਜੀ, ਖੁਸ਼ ਹੀ ਆ ਜੀ। ਟਾਈਮ ਤੇ ਲੱਗਾ ਵਾ, ਪਰ ਅਸੀਂ ਸਰਕਾਰਾਂ ਨੂੰ ਕਹਿੰਦੇ ਆ ਵੀ ਇੰਨਾ ਟਾਈਮ, ਸਾਡਾ ਪੁੱਤ ਮਰ ਗਿਆ, 32 ਸਾਲ ਧੱਕੇ ਖਾਣੇ ਬੜੇ ਔਖੇ ਆ। ਇਨਸਾਫ ਸਾਲ 2 ਸਾਲ ਦੇ ਵਿੱਚ ਵਿੱਚ ਚਾਹੀਦਾ ਵਾ। ਇਹਨਾਂ ਪੁਲਿਸ ਵਾਲਿਆਂ ਨੂੰ ਨੱਥ ਪਾ ਕੇ ਰੱਖਣ, ਥੋੜ੍ਹੀ ਜਿਹੀ ਖਿੱਚ ਕੇ ਰੱਖਣ।
ਤੇ ਤੁਹਾਨੂੰ ਕੀ ਲੱਗਦਾ ਵਾ ਕਿ ਪੁਲਿਸ ਹਲੇ ਵੀ ਝੂਠੇ ਪਰਚੇ ਦਰਜ ਕਰਦੀ?
ਇਹਦੇ ਬਾਰੇ ਮੈਨੂੰ ਨੌਲੇਜ ਨਹੀਂ ਹੈਗੀ। ਉਹਨਾਂ ਸਮਿਆਂ 'ਚ ਜਦੋਂ ਉਹ ਕਿਹੜਾ ਦੌਰ ਸੀ ਨਾ 1992 ਦਾ, ਉਹ ਬਹੁਤ ਜ਼ਿਆਦਾ ਤੇ ਉਹਦੇ ਵਿੱਚ ਕਾਫੀ ਇਹਨਾਂ ਨੇ ਧੱਕਾ ਕੀਤਾ ਵਾ।
ਮੇਰਾ ਨਾਮ ਹਰਬੰਸ ਕੌਰ ਹੈ ਜੀ।
ਹਾਂਜੀ, ਕੀ ਹੋਇਆ? ਕਿਹੜਾ ਇਲਾਕਾ ਸੀ ਤੇਰੇ?
ਸਾਡਾ ਇਲਾਕਾ ਨੂਰ ਦੀ ਅੱਡਾ ਸੀ, ਤਰਨਤਾਰਨ।
ਹਾਂਜੀ, ਕੀ ਗੱਲ ਹੋਈ ਸੀ ਸਾਰੀ?
ਗੱਲ ਉਸ ਦਿਨ ਤੇ ਮੇਰਾ ਬ੍ਰਦਰ ਆ, ਛੋਟਾ ਸੀ ਸਾਰਿਆਂ ਤੋਂ।
ਹਾਂਜੀ।
ਡਿਊਟੀ ਤੋਂ ਕਰਕੇ ਰਾਤ ਆਇਆ, ਘਰ ਆਇਆ ਵਾ ਤੇ ਰਾਤ ਸੁੱਤਾ ਵਾ। ਸਵੇਰੇ ਚਾਰ ਪੰਜ ਜਣੇ ਆਏ ਨੇ ਪੁਲਿਸ ਵਾਲੇ, ਆ ਕੇ ਕਹਿਣ ਲੱਗੇ ਕਿ ਤੂੰ ਡਿਊਟੀ ਤੇ ਜਾਣਾ ਵਾ, ਚੱਲ ਸਾਡੇ ਨਾਲ। ਘਰੋਂ ਲੈ ਗਏ।
ਕੀ ਨਾਂ ਸੀ ਉਹਦਾ?
ਗੁਰਨਾਮ ਸਿੰਘ ਪਾਲੀ ਸੀ ਉਹਦਾ ਨਾਂ।
ਹਾਂਜੀ, ਫਿਰ?
ਫਿਰ ਉਸ ਤੋਂ ਬਾਅਦ ਅਸੀਂ ਉਹਨਾਂ ਨੂੰ ਪੁੱਛਿਆ ਵੀ ਤੁਸੀਂ ਇਹਨੂੰ ਕਿਉਂ ਲੈ ਕੇ ਚੱਲੇ ਜੇ? ਕਹਿੰਦੇ ਕਿ ਤੁਸੀਂ ਉੱਥੇ ਆਇਓ 10 ਵਜੇ, ਫਿਰ ਤੁਹਾਡੇ ਨਾਲ ਗੱਲ ਕਰਾਂਗੇ। ਫਿਰ 10 ਵਜੇ ਮੇਰੇ ਮਾਤਾ ਜੀ ਤੇ ਮੇਰੇ ਬ੍ਰਦਰ ਤੇ ਸਾਰੇ ਗਲੀ ਮਹੱਲੇ ਵਾਲੇ ਸਾਰੇ ਇਕੱਠੇ ਹੋ ਕੇ ਗਏ 10 ਵਜੇ। ਫਿਰ ਉੱਥੇ ਉਹਨਾਂ ਨਾਲ ਪਤਾ ਨਹੀਂ ਕੀ ਗੱਲ ਕੀਤੀ ਇਹਨਾਂ ਨੇ, ਬਸ ਇਸ ਤਰ੍ਹਾਂ ਬਹਾਨੇ ਬਣਾਉਂਦੇ ਗਏ, ਅੱਜ ਆਇਓ, ਕੱਲ੍ਹ ਆਇਓ। ਉਸ ਤੋਂ ਬਾਅਦ ਫਿਰ ਪਤਾ ਨਹੀਂ ਸਾਨੂੰ 30 ਤਰੀਕ ਨੂੰ ਉਹਨਾਂ ਨੇ ਉਹਨੂੰ ਮਾਰ ਕੇ 1 ਤਰੀਕ ਨੂੰ ਸਾਨੂੰ ਖਬਰ ਮਿਲ ਗਈ, ਅਖਬਾਰ ਤੋਂ ਪਤਾ ਲੱਗਾ। ਤੇ ਉਹਨਾਂ ਨੇ ਇਸ ਤਰ੍ਹਾਂ ਮੁਕਾਬਲਾ ਬਣਾ ਕੇ
ਅੱਜ 32 ਸਾਲ ਬਾਅਦ ਤੁਹਾਨੂੰ ਇਨਸਾਫ ਮਿਲਿਆ ਹੈ।
ਹਾਂਜੀ।
ਕੋਰਟ ਰਾਹੀਂ ਕੀ ਕਹਿਣਾ ਚਾਹੋਗੇ?
ਅਸੀਂ ਤਾਂ ਖੁਸ਼ ਹਾਂ, ਚਲੋ ਜੋ ਵੀ ਹੈ ਉਹ ਤੇ ਨਹੀਂ ਵਾਪਸ ਆ ਸਕਦਾ, ਪਰ ਅਸੀਂ ਫਿਰ ਵੀ ਬਹੁਤ ਧੰਨਵਾਦ ਇਹਨਾਂ ਦਾ, ਵੇਰਕਾ ਸਾਹਿਬ ਜੀ ਦਾ, ਜਗਜੀਤ
ਕਿੰਨੇ ਪੁਲਿਸ ਵਾਲੇ ਜਿਨ੍ਹਾਂ ਨੇ ਐਨਕਾਊਂਟਰ ਕੀਤਾ ਹੈ?
ਉਸ ਦਿਨ ਤੇ ਘਰ ਤਿੰਨ ਚਾਰ ਜਣੇ ਆਏ ਸੀ, ਚਾਰ ਜਣੇ ਆਏ ਸੀ ਉਸ ਦਿਨ। ਉਸ ਤੋਂ ਹਾਂ।
ਚੌਂ ਜਣੇ ਪਰਚਾ ਹੋਇਆ। ਇੱਕ ਜਣਾ ਮਰ ਗਿਆ ਵਾ,
ਹਾਂ, ਤਿੰਨ ਜਣੇ, ਹਾਂ।
ਹੁਣ ਕੁਝ ਜੇ ਸਜ਼ਾ?
ਹਾਂ, ਅਸੀਂ ਖੁਸ਼ ਹਾਂ ਜੀ।
ਠੀਕ।
ਮੇਰਾ ਨਾਂ ਹੀਰਾ ਸਿੰਘ ਆ ਜੀ।
ਹੀਰਾ ਸਿੰਘ ਜੀ, ਕੀ ਹੋਇਆ ਤੁਹਾਡੇ ਨਾਲ? ਕੀ ਮਾਮਲਾ ਸੀ? ਤੁਸੀਂ ਚਸ਼ਮਦੀਦ ਹੋ, ਹੋਇਆ ਕੀ ਹੈ?
ਮੇਰਾ ਛੋਟਾ ਭਰਾ 3 ਸਾਲ ਮੇਰੇ ਨਾਲੋਂ ਛੋਟਾ ਸੀਗਾ। 21/11/92 ਨੂੰ ਇਹਨੂੰ ਘਰੋਂ ਚੁੱਕ ਕੇ ਲੈ ਗਿਆ ਪੁਲਿਸ ਵਾਲੇ। ਤੇ ਆਪਣਾ ਅਸੀਂ ਮਗਰ ਜਾਂਦੇ ਰਹੇ, ਨਾਲ ਐਮਸੀ ਜਾਂਦਾ ਰਿਹਾ ਵਾ, ਨਾਲ ਚਾਰ ਬੰਦੇ ਹੋਰ, ਚਾਰ ਪੰਜ ਬੰਦੇ, ਕਾਫੀ ਬੰਦੇ ਖੜਦੇ ਰਹੇ ਆ, ਸਾਨੂੰ ਨਹੀਂ ਮਿਲਣ ਦਿੱਤਾ। ਇੱਕ ਦਿਨ ਮੇਰੀ ਮਾਤਾ ਨੂੰ ਮਿਲਾਇਆ ਵਾ ਛੋਟੇ ਭਰਾ ਨੂੰ, ਉਹ ਕਿਹਾ ਵੀ ਮੇਰੇ ਕੁੱਟਮਾਰ ਕਰਦੇ ਆ। ਤੇ ਮੁੜ ਕੇ ਉਹਨਾਂ ਨੂੰ ਅਸੀਂ ਮਿਲਣ ਗਏ, ਨਹੀਂ ਮਿਲਣ ਦਿੱਤਾ। ਤੇ 30 ਤਰੀਕ ਨੂੰ ਇਹਦਾ ਮੁਕਾਬਲਾ ਬਣਾਤਾ ਪਹਿਲੇ ਪਿੰਡ 'ਚ। ਪਹਿਲੀ ਤਰੀਕ ਨੂੰ ਅਸੀਂ ਅਖਬਾਰ 'ਚ ਪੜ੍ਹਿਆ ਵੀ ਇਹਦਾ ਮੁਕਾਬਲਾ ਬਣਾਤਾ ਵਾ। ਤੇ ਅਸੀਂ ਸਾਰੇ ਥਾਣੇ ਗਏ ਆ, ਤੇ ਮੁੜ ਕੇ ਸਾਨੂੰ ਪਤਾ ਲੱਗਾ ਵੀ ਇਸ ਤਰ੍ਹਾਂ ਮੁਕਾਬਲਾ ਬਣਾਇਆ ਹੋਇਆ ਵਾ ਤੇ ਸਾਨੂੰ ਕੋਈ ਇਹਨਾਂ ਨੇ ਲਾਸ਼ ਨਹੀਂ ਦਿੱਤੀ, ਸਿਰਫ ਮਾਤਾ ਕੱਲੀ ਨੂੰ ਇਹਨੇ ਮਿਲਾਇਆ, ਸ਼ਕਲ ਦਿਖਾਈ ਮਾੜੀ ਜਿਹੀ ਦੂਰੋਂ ਉਹ ਵੀ। ਤੇ ਮਾਤਾ ਨੂੰ ਗਾਲਾਂ ਗੂਲਾਂ ਕੱਢੀਆਂ ਕਿਤਾ, ਮਾਤਾ ਰੋਂਦੀ ਸੀ, ਮੈਂ ਮਿਲਣਾ, ਮੇਰੇ ਪੁੱਤ ਨੂੰ ਤੁਸੀਂ ਮਾਰਤਾ ਵਾ, ਇਸ ਤਰ੍ਹਾਂ ਕਰਕੇ ਸਾਡੇ ਨਾਲ ਧੱਕਾ ਕੀਤਾ ਵਾ। ਤੇ ਕੱਲ੍ਹ ਸਾਨੂੰ 32 ਸਾਲਾਂ ਬਾਅਦ ਇਨਸਾਫ ਮਿਲਿਆ ਵਾ, ਇਹਨਾਂ ਨੂੰ ਉਮਰ ਕੈਦ ਦੀ ਸਜ਼ਾ ਹੋਈ ਆ, 7.5 ਲੱਖ ਰੁਪਏ ਜੁਰਮਾਨਾ ਹੋਇਆ ਵਾ। ਪਰ ਇਹਨਾਂ ਨੂੰ ਘੱਟ ਤੋਂ ਘੱਟ ਫਾਂਸੀ ਸਜ਼ਾ ਦੇਣੀ ਚਾਹੀਦੀ, ਕਿਉਂਕਿ ਇਹਨਾਂ ਨੇ 1992 'ਚ ਬਹੁਤ ਨਜਾਇਜ਼ ਮੁੰਡਾ ਮਾਰਿਆ ਇਹਨਾਂ ਨੇ। ਉਸ ਟਾਈਮ ਤੇ ਦੌਰ ਚੱਲਦਾ ਪਿਆ ਸੀ ਅੱਤਵਾਦ ਦਾ ਤੇ ਗੁਰਬਚਨ ਸਿੰਘ ਬਹੁਤ ਤਿੜਿਆ ਹੋਇਆ ਸੀ। ਗੁਰਬਚਨ ਸਿੰਘ ਮੰਨ ਲਓ ਚੱਲੀਏ ਮੈਂ ਹੈਗਾ ਵਾਂ। ਇਹਦੇ ਸਾਰੇ ਮੁੰਡੇ 6 ਵਜੇ ਤੋਂ 5 ਵਜੇ ਤੋਂ ਬਾਅਦ ਡਰਦੇ ਸੀ ਵੀ ਕੋਈ ਸਾਨੂੰ ਫੇਰ ਨਾ ਚੁੱਕ ਕੇ ਲੈ ਜੇ। ਇਹਨੇ ਪੂਰੀ ਅੱਤ ਚੁੱਕੀ ਹੋਈ ਤਰਨਤਾਰਨ ਜ਼ਿਲ੍ਹੇ 'ਚ, ਕਿਸੇ ਨੂੰ ਪੁੱਛ ਲਓ, ਇਹਨੇ ਨਜਾਇਜ਼ ਮੁੰਡਾ ਬਹੁਤ ਮਾਰਿਆ ਵਾ। ਤੇ ਆਪਾਂ ਕਹਿੰਦੇ ਹਾਂ ਚਲੋ ਸਾਨੂੰ ਇਨਸਾਫ ਮਿਲਿਆ ਵਾ।
ਇਸ ਮੁੰਡੇ ਨੂੰ ਇਹਨੇ ਇਕੱਲੇ ਮਾਰਿਆ ਸੀ ਕਿ ਇਸ ਦੇ ਕੋਈ ਸਾਥੀ ਵੀ ਸੀ?
ਨਹੀਂ, ਇਹਦਾ ਨਾਲ ਇੱਕ ਮੱਖਣ ਸਿੰਘ, ਉਹ ਵੀ ਇੱਦਾਂ ਹੋਮਗਾਰਡ 'ਚ ਦਾਖਲ ਸੀ, ਭਰਤੀ ਸੀਗਾ। ਤੇ ਨਾਲ ਉਹਦਾ ਵੀ ਮੁਕਾਬਲਾ ਬਣਾਤਾ। ਉਹਦੀ ਸੱਸ ਨੂੰ ਵੀ ਇਹਨਾਂ ਮਾਰਿਆ ਕੋਈ ਪਿੰਡ 'ਚ, ਇਹ ਵਕੀਲ ਸਾਹਿਬ ਨੂੰ ਪਤਾ ਹੈਗਾ ਵਾ। ਤੇ ਉਹਨਾਂ ਨਾਲ ਕਾਫੀ ਧੱਕਾ ਕੀਤਾ ਵਾ ਤੇ ਇਹਨਾਂ ਦੋਨਾਂ ਦਾ ਮੁਕਾਬਲਾ ਬਣਾਇਆ ਵਾ ਤੇ ਸਾਡੇ ਨਾਲ ਪੁਲਿਸ ਨੇ ਬਹੁਤ ਨਜਾਇਜ਼ ਕੀਤੀ ਆ। ਅਸੀਂ ਕਹਿੰਦੇ ਚਲ 32 ਸਾਲ ਬਾਅਦ ਸਾਨੂੰ ਇਨਸਾਫ ਮਿਲਿਆ ਵਾ, ਚਲੋ ਥੋੜ੍ਹਾ ਤੇ ਮਨ ਨੂੰ ਹੌਸਲਾ ਹੋਇਆ ਵਾ। ਤੇ ਸਰਬਜੀਤ ਸਿੰਘ ਜੀ ਕੈਰੋਂ, ਇਹਨਾਂ ਦਾ ਬਹੁਤ ਧੰਨਵਾਦ ਕਰਦੇ, ਇਹਨਾਂ ਸਾਡਾ ਬਹੁਤ ਸਾਥ ਦਿੱਤਾ ਵਾ ਤਰੀਕਾਂ ਦੇ ਭੁਗਤਣਾ ਤੇ, ਨਹੀਂ ਤੇ ਅਸੀਂ ਇਕੱਲੇ ਕਦੀ ਨਹੀਂ ਜਾ ਸਕਦੇ ਸੀਗੇ। ਇਹਨਾਂ ਸਾਨੂੰ ਹਿੰਮਤ ਦਿੱਤੀ, ਹੌਸਲਾ ਦਿੱਤਾ ਵੀ ਅਸੀਂ ਤੁਹਾਡੇ ਨਾਲ ਖੜ੍ਹੇ ਹਾਂ ਤੇ ਤੁਸੀਂ ਆਓ ਤੇ ਗਵਾਹੀਆਂ ਦਿਓ। ਤੇ ਅਸੀਂ ਗਵਾਹੀਆਂ ਦਿੱਤੀਆਂ ਤੇ ਅੱਜ ਸਾਨੂੰ ਥੋੜ੍ਹੀ ਸਮੁੱਚੀ ਹੋਈ ਆ ਵੀ ਠੀਕ ਆ, ਇਹਨਾਂ ਨੂੰ ਸਜ਼ਾ ਹੋਈ।
ਇਹ ਦੋ ਨੌਜਵਾਨ, ਇੱਕ ਜਗਦੀਪ ਸਿੰਘ ਮੱਖਣ, ਦੂਜਾ ਗੁਰਨਾਮ ਸਿੰਘ ਪਾਲੀ। ਇਹਨਾਂ ਨੂੰ ਨਵੰਬਰ 1992 ਚ ਇਹਨਾਂ ਦੇ ਘਰਾਂ ਤੋਂ ਪੁਲਿਸ ਨੇ ਚੁੱਕ ਕੇ ਕਈ ਦਿਨ ਨਜਾਇਜ਼ ਹਿਰਾਸਤ 'ਚ ਰੱਖ ਕੇ ਤੇ ਫਿਰ 30/11/1992 ਨੂੰ ਇੱਕ ਝੂਠੇ ਮੁਕਾਬਲੇ 'ਚ ਮਾਰਤਾ ਸੀ। ਉਸ ਕੇਸ 'ਚ ਪੁਲਿਸ ਨੇ ਆਪਣੀ ਕਾਰਵਾਈ ਕਰਕੇ ਵੀ ਅੱਤਵਾਦੀ ਸੀ, ਪੁਲਿਸ ਗੁਰਨਾਮ ਪਾਲੀ ਨੂੰ ਹਥਿਆਰਾਂ ਦੀ ਰਿਕਵਰੀ ਲਈ ਪਹਿਲੇ ਇੱਕ ਬਾਗ ਸੀ ਉੱਥੇ ਲੈ ਕੇ ਗਈ ਤੇ ਅੱਤਵਾਦੀਆਂ ਨੇ ਹਮਲਾ ਕਰਤਾ। ਉਹ ਗੋਲਾਬਾਰੀ 'ਚ ਜਿਹੜਾ ਗੁਰਨਾਮ ਪਾਲੀ ਵੀ ਮਾਰਿਆ ਗਿਆ ਤੇ ਇੱਕ ਅਣਪਛਾਤਾ ਅੱਤਵਾਦੀ ਮਾਰਿਆ ਗਿਆ। ਜਿਹੜਾ ਅਣਪਛਾਤੇ ਅੱਤਵਾਦੀ ਇਹਨਾਂ ਦੱਸਿਆ ਸੀ, ਉਹਦੀ ਬਾਅਦ 'ਚ ਇਹਨਾਂ ਨੇ ਪਛਾਣ ਜਗਦੀਪ ਮੱਖਣ ਦੀ ਕੀਤੀ। ਫਿਰ ਇਹ ਕੇਸ ਦੇ ਵਿੱਚ ਜਿਹੜਾ ਪੁਲਿਸ ਨੇ ਆਪਣੀ ਕਾਰਵਾਈ ਕਰਕੇ ਕੇਸ ਬੰਦ ਕਰਤਾ ਤੇ ਮਾਨਯੋਗ ਸੁਪਰੀਮ ਕੋਰਟ ਨੇ ਜਿਹੜਾ ਬਾਅਦ ਚ ਲਵਾਰਸ ਲਾਸ਼ਾਂ ਦੇ ਕੇਸ 'ਚ ਇੱਕ ਸੀਬੀਆਈ ਨੂੰ ਇਨਕੁਆਇਰੀ ਕਰਨ ਲਈ ਕਿਹਾ। ਉਹਦੇ ਵਿੱਚ ਜਿਹੜਾ ਇਹ ਜਗਦੀਪ ਮੱਖਣ ਜਿਹੜਾ ਸੀ, ਉਹਦੇ ਪਿਤਾ ਜੀ ਸਰਦਾਰ ਪ੍ਰੀਤਮ ਸਿੰਘ, ਉਹਨਾਂ ਨੇ ਇੱਕ ਸ਼ਿਕਾਇਤ ਕੀਤੀ ਵੀ ਉਹਨਾਂ ਦੇ ਮੁੰਡੇ ਨੂੰ ਨਜਾਇਜ਼ ਚੁੱਕ ਕੇ ਤੇ ਝੂਠੇ ਮੁਕਾਬਲੇ 'ਚ ਮਾਰਿਆ ਵਾ। ਤੇ ਕਰਤਾਰ ਕੌਰ ਜਿਹੜੀ ਗੁਰਨਾਮ ਪਾਲੀ ਦੀ ਮਾਤਾ ਸੀ, ਉਹਨਾਂ ਨੇ ਵੀ ਸ਼ਿਕਾਇਤ ਕੀਤੀ। ਫਿਰ ਸੀਬੀਆਈ ਨੇ ਇਨਕੁਆਇਰੀ ਕਰਕੇ ਤੇ ਉਹਨਾਂ ਨੇ ਚਾਰ ਪੁਲਿਸ ਅਫਸਰਾਂ ਨੂੰ ਜਿਹੜਾ ਵਾ ਉਹ ਚਾਰਜ ਸ਼ੀਟ ਕੀਤਾ ਇਸ ਕੇਸ ਦੇ ਵਿੱਚ। ਤੇ ਉਹਦੇ ਵਿੱਚ ਜਿਹੜਾ ਵਾ ਫਿਰ 2000 ਦੇ ਵਿੱਚ ਉਹਨਾਂ ਨੇ ਚਾਰਜ ਸ਼ੀਟ ਪੇਸ਼ ਕੀਤੀ। 2022 ਤੱਕ ਜਿਹੜਾ ਅਦਾਲਤ 'ਚ ਇਹ ਕੇਸ ਸਟੇ ਰਹੇ। ਤੇ ਹੁਣ ਜਾ ਕੇ ਜਿਹੜਾ ਵਾ 32 ਸਾਲਾਂ ਬਾਅਦ ਜਿਹੜਾ ਇਹ ਕੇਸ 'ਚ ਤਿੰਨ ਪੁਲਿਸ ਅਫਸਰ ਜਿਹੜੇ ਆ, ਗੁਰਬਚਨ ਸਿੰਘ, ਰੇਸ਼ਮ ਸਿੰਘ, ਹੰਸਰਾਜ ਜਿਹੜੇ ਆ, ਇਹਨਾਂ ਨੂੰ ਸਜ਼ਾ ਹੋਈਆਂ ਉਮਰ ਕੈਦ ਦੀਆਂ। ਇੱਕ ਦੋਸ਼ੀ ਜਿਹੜਾ ਸੀ ਉਹਦੀ, ਅਰਜਨ ਸਿੰਘ ਦੀ ਜਿਹੜੀ ਹੈ ਦੌਰਾਨੇ ਟਰਾਇਲ ਜਿਹੜੀ ਉਹਨਾਂ ਦੀ ਮੌਤ ਹੋ ਗਈ ਸੀ। ਤੇ ਇਹ ਕੇਸ 'ਚ ਜਿਹੜਾ 32 ਸਾਲ ਦਾ ਟਾਈਮ ਜਿਹੜਾ ਪਰਿਵਾਰਾਂ ਨੇ ਬੜਾ ਸੰਤਾਪ ਭੋਗਿਆ ਸੀ, ਤੇ ਫਾਈਨਲੀ ਜਿਹੜਾ ਵਾ ਸ਼੍ਰੀ ਰਕੇਸ਼ ਕੁਮਾਰ ਗੁਪਤਾ ਜਿਹੜੇ ਜੱਜ ਸਾਹਿਬ ਆ, ਉਹਨਾਂ ਨੇ ਇਹਦੇ 'ਚ ਫੈਸਲਾ ਸੁਣਾਇਆ ਤੇ ਜਿਹੜੇ ਸੀਬੀਆਈ ਦੇ ਵਕੀਲ ਆ ਅਨਮੋਲ ਨਰੰਗ, ਉਹਨਾਂ ਨੇ ਇਸ ਕੇਸ 'ਚ ਜਿਹੜੀ ਉਹਨਾਂ ਦੀਆਂ ਐਫਰਟ ਕਰਕੇ, ਸੀਬੀਆਈ ਦੀ ਐਫਰਟ ਕਰਕੇ ਜਿਹੜਾ ਇਨਸਾਫ ਮਿਲਿਆ ਫਾਈਨਲ।
ਵੇਰਕਾ ਸਾਹਿਬ, ਹੁਣ ਤੱਕ ਕਿੰਨੇ ਲੋਕਾਂ ਨੂੰ ਤੁਸੀਂ ਇਨਸਾਫ ਦਵਾ ਚੁੱਕੇ ਹੋ ਤੇ ਕਿੰਨੇ ਕੇਸ ਹਲੇ ਹੋਰ ਪੈਂਡਿੰਗ ਹੈ ਜਿਨ੍ਹਾਂ ਦਾ ਲੱਗਦਾ ਕਿ ਜਲਦ ਤੋਂ ਜਲਦ ਉਹਨਾਂ ਨੂੰ ਇਨਸਾਫ ਮਿਲੇਗਾ?
ਇਹ ਪੁਰਾਣੇ ਜਿਹੜੇ ਝੂਠੇ ਮੁਕਾਬਲਿਆਂ ਦੇ ਕਰੀਬ 70 ਦੇ ਕਰੀਬ ਕੇਸ ਹੀ ਜਿਹੜੇ ਮੈਚੁਰਿਟੀ ਤੱਕ ਪਹੁੰਚੇ ਸੀ। ਕੋਈ ਕੇਸ ਹੀ ਜਿਹੜੇ 2000 ਦੇ ਕਰੀਬ ਉਹ ਨੈਸ਼ਨਲ ਹਿਊਮਨ ਰਾਈਟਸ ਕਮਿਸ਼ਨ ਨੂੰ ਚਲ ਗਏ ਸੀ, ਉਹਨਾਂ ਵਿੱਚ ਜਿਹੜੇ ਕੰਪਨਸੇਸ਼ਨ ਜਿਹੜੇ ਉਹ ਮਿਲੇ ਸੀ। ਤੇ ਇਹਨਾਂ 'ਚ ਜਿਹੜੇ ਹੁਣ ਬੈਲੈਂਸ ਕੇਸ ਹੈ, ਜਿਹੜੇ ਬਾਕੀ ਕੇਸ ਹੈ, 12 ਕੇਸ ਜਿਹੜੇ ਹੋਰ ਰਹਿੰਦੇ ਆ, ਤੇ ਸਾਨੂੰ ਆਸ ਹੈ ਵੀ ਮਾਰਚ ਤੱਕ ਕਾਫੀ ਖਤਮ ਹੋ ਜਾਣਗੇ ਤੇ 2025 ਚ ਜਿੰਨੇ ਵੀ 1990, 91, 92 ਦੇ ਕੇਸ ਹੈ, ਉਹ ਸਾਰੇ ਸਾਨੂੰ ਆਸ ਹੈ ਵੀ ਉਹਨਾਂ ਵਿੱਚ ਜਿਹੜਾ ਵਾ ਅਦਾਲਤਾਂ ਦੇ ਫੈਸਲੇ ਆ ਜਾਣਗੇ ਤੇ ਅਸੀਂ ਆਸ ਕਰਦੇ ਪਏ ਇਨਸਾਫ ਹੋਊਗਾ ਸਾਰੇ ਪਰਿਵਾਰਾਂ ਨਾਲ।